ਹਾਂ ਵੀ ਦੋਸਤੋ, ਮੈਂ ਤੁਹਾਡਾ ਆਪਣਾ Dhillon Kotha guru. ਆਹ ਤੁਹਾਨੂੰ ਅਟੋਸ ਗੱਡੀ ਟੋਇਟਾ ਦੀ ਦਿਖਾਉਣ ਜਾ ਰਹੇ ਹਾਂ। ਪੰਜਾਬ ਨੰਬਰ ਆ, ਸਤਾਰਾਂ ਮਾਡਲ ਆ, ਬਹੁਤ ਵਧੀਆ ਹਾਲਤ ਦੇ ਵਿੱਚ ਵਿਕਾਊ ਆ। ਤੇ ਬਾਈ ਦਾ ਆਪਾਂ ਨੰਬਰ ਉੱਤੇ ਦੇਵਾਂਗੇ, ਤੇ ਜਿਹੜਾ ਵੀ ਕੋਈ ਬਾਈ ਗੱਡੀ ਲੈਣ ਦਾ ਚਾਹਵਾਨ ਆ, ਉਹ ਬਾਈ ਨਾਲ ਕੰਟੈਕਟ ਕਰ ਸਕਦਾ। ਅਲਾਏ ਵੀਲ ਚੜ੍ਹੇ ਹੋਏ ਆ, ਪਚਾਸੀ ਨੱਬੇ ਪੈਸੇ ਟਾਇਰ, ਬਹੁਤ ਵਧੀਆ ਸਾਫ ਸੁਥਰੀ ਗੱਡੀ ਘਰੇ ਖੜ੍ਹੀ ਆ। ਪੰਜਾਬ ਨੰਬਰ ਆ ਲੱਗਿਆ ਹੋਇਆ ਗਾ, ਤੇ ਵਿੱਚ ਸੀਟ ਕਵਰ ਆ ਜਿਹੜੇ ਬਹੁਤ ਵਧੀਆ ਓਰੀਜਨਲ ਸੀਟ ਕਵਰ ਚੜ੍ਹੇ ਹੋਏ ਆ। ਵਿੱਚ ਜਿਹੜਾ ਮਿਊਜ਼ਿਕ ਸਿਸਟਮ ਸਾਰਾ ਚਾਲੂ ਆ। ਤੇ ਆਪਾਂ ਨੂੰ ਪਤਾ ਹੀ ਆ ਵੀ ਜਿਹੜੇ ਟੋਇਟਾ ਦੀਆਂ ਅਟੋਸ ਗੱਡੀਆਂ ਇਹ ਬਹੁਤ ਘੱਟ ਮਿਲਦੀਆਂ, ਕਿਉਂ ਇੰਜਨ ਦੀ ਲਾਈਫ, ਗੱਡੀ ਦੀ ਲਾਈਫ ਇਹਦੀ ਬਹੁਤ ਜ਼ਿਆਦਾ ਆ। ਤੇ ਜਿਹੜਾ ਵੀ ਕੋਈ ਬਾਈ ਚਾਹਵਾਨ ਆ, ਉਹ ਬਾਈ ਨਾਲ ਕੰਟੈਕਟ ਕਰ ਸਕਦਾ। ਆ ਤੁਹਾਨੂੰ ਵਿੱਚੋਂ ਗੱਡੀ ਸਾਰੀ ਦਿਖਾ ਦਿੰਨੇ ਆ। ਆ ਵਿੱਚ ਸਕਰੀਨ ਲੱਗੀ ਹੋਈ ਆ ਤੇ ਗੱਡੀ ਤੁਹਾਨੂੰ ਦਿਸ ਹੀ ਰਹੀ ਆ ਸਾਫ ਸੁਥਰੀ। ਤੇ ਫਿਰ ਆਪਾਂ ਦੱਸ ਦਿੰਨੇ ਆ ਕਾਗਜ਼ਾਂ ਪੱਤਰਾਂ ਦੀ ਓਕੇ। ਅਟੋਸ ਗੱਡੀ, ਅਲਾਏ ਵੀਲ ਚੜ੍ਹੇ ਹੋਏ ਆ, ਬਹੁਤ ਸੋਹਣੀ ਗੱਡੀ ਤੁਹਾਨੂੰ ਦਿਖਾਉਣ ਜਾ ਰਹੇ ਆ ਤੇ ਨੰਬਰ ਚਲਾਉਣੇ ਆ। ਤੇ ਇਹ ਖੜ੍ਹੀ ਆ ਗੱਗੂ ਗੁਰਾਇਆ, ਉਹਨਾਂ ਦੇ ਕੋਲ ਤੁਸੀਂ ਕੰਟੈਕਟ ਕਰ ਸਕਦੇ ਹੋ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ। ਤੇ ਜੇ ਕਿਸੇ ਭਰਾ ਨੂੰ ਗੱਡੀ ਦੀ ਲੋੜ ਹੋਵੇ ਟੋਇਟਾ ਅਟੋਸ ਗੱਡੀ ਦੀ, ਤੇ ਉਹ ਇਹਨਾਂ ਨਾਲ ਸੰਪਰਕ ਕਰ ਸਕਦਾ। ਪਿੰਡ ਕੋਠਾ ਗੁਰੂ, ਗੁੰਮਟੀ ਰੋਡ, ਜ਼ਿਲ੍ਹਾ ਬਠਿੰਡਾ। ਤੇ ਨੰਬਰ ਆਪਾਂ ਉੱਤੇ ਬਾਈਆਂ ਦਾ ਦੇਵਾਂਗੇ ਤੇ ਇਹਨਾਂ ਨਾਲ ਕੰਟੈਕਟ ਕਰ ਲਿਓ। ਬਹੁਤ ਸ਼ਾਨਦਾਰ ਗੱਡੀ ਆ, ਸਿਲਵਰ ਰੰਗ ਆ। ਤੇ ਆਹ ਅੱਗੇ ਤੁਹਾਨੂੰ ਸਾਰਾ ਗੱਡੀ ਦਾ ਚਾਰ ਚੁਫੇਰਾ ਦਿਖਾਤਾ, ਕਿਤੋਂ ਕੋਈ ਪੀਸ ਨਹੀਂ ਲੱਗਿਆ, ਕੋਈ ਗਲੀ ਨਹੀਂ, ਬੰਪਰਾਂ ਨੂੰ ਛੱਡ ਕੇ ਸਾਰੀ ਗੱਡੀ ਰੀਜਨਲ ਆ। ਤੇ ਆ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਸਮਾਈ ਦੇ ਵਿੱਚ ਜਿਹੜੀ ਗੱਡੀ ਇਹ ਚੱਲੀ ਹੋਈ ਆ। ਘਰੇ ਖੜ੍ਹੀ ਗੱਡੀ ਅੱਜ ਕੱਲ੍ਹ ਬਹੁਤ ਘੱਟ ਮਿਲਦੀ ਆ, ਆਪਾਂ ਨੂੰ ਪਤਾ ਹੀ ਹੈ ਇਹ ਗੱਲਾਂ ਦਾ। ਤੇ ਦੋਸਤੋ, ਜੇ ਕਿਸੇ ਭਰਾ ਨੇ ਸ਼ੌਂਕ ਦਾ ਤੌਰ ਤੇ ਘਰੇ ਰੱਖਣੀ ਆ ਗੱਡੀ ਤੇ ਲਿਜਾ ਸਕਦਾ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ।
ਤੇ ਆ ਤੁਹਾਨੂੰ ਸਾਰੇ ਨਿਗਾਹ ਮਰਾਤੀ ਆ ਤੇ ਨੰਬਰ ਆਪਾਂ ਉੱਤੇ ਚਲਾਉਣ ਜਾ ਰਹੇ ਆ, ਤੇ ਬਾਈ ਨਾਲ ਕਰਿਓ ਕੰਟੈਕਟ ਤੇ ਗੱਡੀ ਲੈ ਜਾਓ ਆਪਦੇ ਘਰੇ, ਤੇ ਭਾਅ ਦੇ ਨਾਲ ਗੱਡੀ ਇਹ ਮਿਲ ਜੂਗੀ। ਤੇ ਫਿਰ ਤੁਹਾਨੂੰ ਦੱਸ ਦਿੰਦੇ ਆ, ਟੋਇਟਾ ਦੀ ਅਟੋਸ ਗੱਡੀ ਬਹੁਤ ਸ਼ਾਨਦਾਰ ਸਿਲਵਰ ਰੰਗ ਦੇ ਵਿੱਚ ਵਿਕਾਊ ਆ, ਪੰਜਾਬ ਨੰਬਰ ਆ, ਤੇ ਵਿੱਚ ਸੀਟ ਕਵਰ ਜਿਹੜੇ ਚੜ੍ਹੇ ਹੋਏ ਆ, ਅਲਾਏ ਵੀਲ ਪਏ ਹੋਏ ਆ। ਇਹ ਤੁਹਾਨੂੰ ਸਾਰਾ ਦੁਬਾਰੇ ਆਪਾਂ ਫੇਰ ਇਸ ਗੱਲ ਵੱਲ ਨਿਗਾਹ ਮਰਾਤੀ ਆ। ਤੇ ਆ ਤੁਸੀਂ ਵੇਖ ਰਹੇ ਹੋ ਵਿੱਚ ਸਿਸਟਮ ਸੁਸਟਮ ਸਾਰਾ ਲੱਗਿਆ ਹੋਇਆ, ਤੇ ਭਰਾ ਨੂੰ ਕਿਸੇ ਨੂੰ ਲੋੜ ਆ ਤੇ ਲਿਜਾ ਸਕਦਾ। ਧੰਨਵਾਦ।